ਦਾ। ਦੋ ਹਜ਼ਾਰ ਉੱਨੀ ਦੇ ਵਿੱਚ ਹੜ੍ਹ ਆਏ ਇਸੇ ਤਰੀਕੇ ਨਾਲ, ਦੋ ਹਜ਼ਾਰ ਅੱਠ ਦੇ ਵਿੱਚ ਵੀ ਚੇਤਾਵਨੀਆਂ ਦਿੱਤੀਆਂ ਨੇ ਸਰਕਾਰਾਂ ਨੂੰ ਵੀ ਆਹ ਕੁਝ ਹੋ ਸਕਦਾ ਤੁਸੀਂ, ਪਰ ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹ ਗਏ, ਇਹ ਚੰਗੀ ਗੱਲ ਆ। ਇਹ ਮਾਹਿਰਾਂ ਦਾ ਕਹਿਣਾ ਵਾ ਵੀ ਇਹ ਫਲੱਡ ਆਉਣ ਦਾ ਕੀ ਕਾਰਨ ਸੀ ਅਤੇ ਕਿਵੇਂ ਇਹਨੂੰ ਰੋਕਿਆ ਜਾ ਸਕਦਾ ਸੀ, ਉਹਦੇ ਉੱਪਰ ਗੱਲ ਕਰਦੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਜਿਵੇਂ ਹੀ ਤੁਹਾਨੂੰ ਪਤਾ ਵਾ ਵੀ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਦੀ ਮਾਰ ਨੇ ਕਾਫੀ ਜ਼ਿਆਦਾ ਪ੍ਰਭਾਵ ਪਾਇਆ ਹੋਇਆ, ਕਾਫੀ ਜ਼ਿਆਦਾ ਪੰਜਾਬੀ ਨੇ ਜਿਹੜੇ ਇਹਦੇ ਤੋਂ ਆਹਤ ਨੇ ਅਤੇ ਪਾਣੀ ਹਾਲੇ ਤੱਕ ਪੂਰੀ ਤਰ੍ਹਾਂ ਨਹੀਂ ਉਤਰਿਆ। ਕਈ ਪਿੰਡਾਂ ਦੇ ਵਿੱਚ ਪਾਣੀ ਉਤਰ ਵੀ ਗਿਆ, ਪਰ ਜਿਹੜੀ ਮੁਸੀਬਤ ਆ ਪਾਣੀ ਉਤਰਨ ਤੋਂ ਬਾਅਦ ਹੀ ਪ੍ਰੋਪਰ ਸਮਝ ਆਉਣੀ ਆ ਵੀ ਕਿੰਨਾ ਕੁ ਨੁਕਸਾਨ ਹੋਇਆ। ਹਾਲੇ ਸਿਰਫ ਜਾਨੀ ਨੁਕਸਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਬਾਕੀ ਰਾਸ਼ਨ ਦੀ ਕੋਈ ਕਮੀ ਨਹੀਂ। ਅਲੱਗ-ਅਲੱਗ ਟੀਮਾਂ, ਕਈ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨ, ਗਲੋਬਲ ਸਿੱਖਸ, ਖਾਲਸਾ ਏਡ ਅਤੇ ਫਿਲਮ ਇੰਡਸਟਰੀ ਆ, ਕਾਫੀ ਜਿਹੜੇ ਪੰਜਾਬ ਦੇ ਹਿਮਾਇਤੀ ਐਕਟਰ ਐਕਟਰੈਸ ਨੇ ਉਹ ਉੱਥੇ ਜਾ ਕੇ ਸੇਵਾ ਨਿਭਾ ਰਹੀਆਂ ਨੇ। ਪਰ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਇਹਦੇ ਅਲੱਗ-ਅਲੱਗ ਪੱਖ ਦੇਖੇ ਜਾ ਰਹੇ ਨੇ। ਕਈ ਲੋਕ ਕਹਿ ਰਹੇ ਨੇ ਵੀ ਇਹ ਕੁਦਰਤੀ ਆਫਤ ਆ, ਕੁਦਰਤੀ ਆਫਤ ਕਰਕੇ ਹੀ ਪੰਜਾਬ ਹੜ੍ਹਾਂ ਦਾ ਮਾਰ ਆ ਜਿਹੜਾ ਉਹ ਝੱਲ ਰਿਹਾ, ਅਤੇ ਕਈ ਲੋਕ ਕਹਿੰਦੇ ਨੇ ਇਹ ਮੈਨ ਮੇਡ ਫਲੱਡ ਨੇ। ਪਰ ਐਕਚੁਅਲ ਦੇ ਵਿੱਚ ਕਾਰਨ ਕੀ ਆ, ਆਪਾਂ ਉਹਨਾਂ 'ਤੇ ਨਜ਼ਰ ਮਾਰਦੇ ਹਾਂ। ਅਲੱਗ-ਅਲੱਗ ਮੀਡੀਆ ਰਿਪੋਰਟਸ ਦੇ ਅਕੋਰਡਿੰਗ, ਅਲੱਗ-ਅਲੱਗ ਚੀਜ਼ਾਂ ਦੇ ਜ਼ਰੀਏ ਮਾਹਿਰਾਂ ਦਾ ਕਹਿਣਾ ਵਾ ਵੀ ਇਹ ਫਲੱਡ ਆਉਣ ਦਾ ਕੀ ਕਾਰਨ ਸੀ ਅਤੇ ਕਿਵੇਂ ਇਹਨੂੰ ਰੋਕਿਆ ਜਾ ਸਕਦਾ ਸੀ, ਉਹਦੇ ਉੱਪਰ ਗੱਲ ਕਰਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ ਅਤੇ ਮੈਂ ਥੋੜ੍ਹਾ ਜਿਹਾ ਪੜ੍ਹ ਕੇ ਤੁਹਾਨੂੰ ਦੱਸੂੰਗਾ ਵੀ ਵੀਡੀਓ ਦੇ ਵਿੱਚ ਵੀ ਕਿੱਦਾਂ ਕਿੱਦਾਂ ਲੋਕਾਂ ਦੀ ਜਿਹੜੀ ਸੋਚ ਹੈਗੀ ਆ ਵੀ ਹੜ੍ਹ ਕਿਉਂ ਆਏ ਨੇ, ਇਹਨਾਂ 'ਤੇ ਹੋ ਸਕਦਾ ਕੰਟਰੋਲ ਕੀਤਾ ਜਾਣਾ ਚਾਹੀਦਾ ਸੀ, ਪਰ ਸਰਕਾਰ ਇੱਥੇ ਫੇਲ ਰਹੀ ਆ। ਆਜੋ ਗੱਲ ਕਰਦੇ ਹਾਂ ਉਹਦੇ ਉੱਪਰ। ਪਹਿਲਾਂ ਗੱਲ ਕਰਦੇ ਹਾਂ ਵੀ ਜਿਹੜੀ ਦਰਿਆਵਾਂ ਦੀ ਜਿਹੜੀ ਗਾਰ ਆ ਉਹ ਟਾਈਮ ਸਿਰ ਕੱਢੀ ਨਹੀਂ ਗਈ ਹੈਗੀ। ਜਿਵੇਂ ਸਤਲੁਜ, ਬਿਆਸ, ਰਾਵੀ, ਇਹ ਜਦੋਂ ਹਰ ਸਾਲ ਵਗਦੇ ਨੇ ਤਾਂ ਇਹਨਾਂ ਦੇ ਥੱਲੇ ਰੇਤਾ ਆ ਜਾਂਦਾ ਜਾਂ ਗਾਰ ਮਿੱਟੀ ਆਉਂਦੀ ਆ, ਇਹਨੂੰ ਕੱਢਣਾ ਹੁੰਦਾ, ਜਾਂ ਨਹਿਰਾਂ ਹੁੰਦੀਆਂ ਨੇ ਉਹਨਾਂ ਨੂੰ ਸਾਫ਼ ਕਰਨਾ ਹੁੰਦਾ ਤਾਂ ਕਿ ਜਿਹੜੀ ਉਹਨਾਂ ਦੀ ਪਾਣੀ ਨੂੰ ਚੁੱਕਣ ਦੀ ਸਮਰੱਥਾ ਵਾ ਜਿਹੜੀ ਉਹ ਕਾਫੀ ਜ਼ਿਆਦਾ ਵੱਧ ਜਾਵੇ। ਪਰ ਇਹ ਸਰਕਾਰ ਨੇ ਨਹੀਂ ਟਾਈਮ ਟੂ ਟਾਈਮ ਕੀਤਾ, ਜਿਹਦੇ ਕਰਕੇ ਪਾਣੀ ਦਾ ਫਲੋ ਆ ਜਿਹੜਾ ਜ਼ਿਆਦਾ ਵਧਿਆ ਅਤੇ ਪਾਣੀ ਦਾ ਲੈਵਲ ਵਧਿਆ, ਕਿਉਂਕਿ ਗਾਰ ਸੀਗੀ ਥੱਲੇ ਅਤੇ ਪਾਣੀ ਨੂੰ ਟਿਕਣ ਦੇ ਲਈ ਘੱਟ ਥਾਂ ਮਿਲਿਆ। ਅਤੇ ਇਸ ਹੜ੍ਹਾਂ ਨੇ ਜਿਹੜਾ ਹਜ਼ਾਰ ਤੋਂ ਲੈ ਕੇ ਤੇਰ੍ਹਾਂ ਸੌ ਪਿੰਡਾਂ ਨੂੰ ਨੁਕਸਾਨ ਪਹੁੰਚਾਇਆ ਅਤੇ ਤਿੰਨ ਲੱਖ ਤੋਂ ਜ਼ਿਆਦਾ ਜਿਹੜੀ ਏਕੜ ਜ਼ਮੀਨ ਆ, ਜਿਹਦੇ ਵਿੱਚ ਝੋਨਾ ਵੀ ਸੀ, ਕਮਾਦ ਵੀ ਸੀ, ਹੋਰ ਫਸਲਾਂ ਸੀ, ਉਹ ਜਿਹੜੀਆਂ ਬਿਲਕੁਲ ਹੀ ਖਰਾਬ ਹੋ ਗਈਆਂ ਨੇ। ਅਤੇ ਇਹਦੇ ਵਿੱਚ ਇੱਕ South Asia Network on Dams Reserve and People the report ਦੇ ਅਨੁਸਾਰ ਕਹਿੰਦੇ ਨੇ ਵੀ ਜਦੋਂ ਨਦੀਆਂ ਅਤੇ ਦਰਿਆ ਜਾਂ ਨਹਿਰਾਂ ਨੂੰ ਸਾਫ਼ ਨਹੀਂ ਕਰਦੇ ਤਾਂ ਇਹ ਗੰਭੀਰ ਸਥਿਤੀ ਪੈਦਾ ਕਰਦੀਆਂ ਨੇ ਹੜ੍ਹ ਲਿਆਉਣ ਦੀਆਂ, ਉਹਦੇ ਕਾਰਨ ਕਰਕੇ ਹੀ ਜਿਹੜਾ ਹੜ੍ਹ ਇਹ ਆਉਂਦਾ ਵਾ। ਦੂਜਾ ਜਿਹੜਾ ਕਾਰਨ ਆ, ਕਹਿੰਦੇ ਵੀ ਉਹ ਪਾਣੀ ਜਿਹੜਾ ਡੈਮਾਂ ਦੇ ਵਿੱਚੋਂ।
ਛੱਡਣ ਦੇ ਵਿੱਚ ਦੇਰੀ ਹੋਈ ਅਤੇ ਜਿਹੜਾ ਸੰਬੰਧ ਸੀਗੇ ਪ੍ਰਬੰਧਕਾਂ ਦੇ ਨਾਲ ਉਹ ਸਹੀ ਨਹੀਂ ਸੀਗੇ। ਇਹਦਾ ਅਸਰ ਕੀ ਹੋਇਆ ਵੀ ਜਦੋਂ ਟਾਈਮ ਟੂ ਟਾਈਮ ਪਾਣੀ ਡੈਮਾਂ ਦੇ ਵਿੱਚੋਂ ਨਹੀਂ ਰਿਲੀਜ਼ ਕਰਾਂਗੇ ਤਾਂ ਉਹ ਹੜ੍ਹਾਂ ਦਾ ਕਾਰਨ ਬਣਦਾ, ਕਿਉਂਕਿ ਡੈਮ ਦੇ ਵਿੱਚ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਪਿੱਛੋਂ ਬਰਫ਼ ਵੀ ਪਿਘਲਦੀ ਆ ਅਤੇ ਬੱਦਲ ਵੀ ਫਟਦੇ ਨੇ। ਉਹਦੇ ਕਾਰਨ ਕਰਕੇ ਜਿਹੜਾ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਆ ਵਧਣਾ ਸ਼ੁਰੂ ਹੋ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਅਤੇ ਉਹਨੂੰ ਅਗਰ ਟਾਈਮ ਸਿਰ ਅਗਰ ਨਹੀਂ ਰਿਲੀਜ਼ ਕੀਤਾ ਜਾਊਗਾ ਤਾਂ ਜਿਹੜੇ ਹੜ੍ਹ ਨੇ ਉਹ ਬਣਦੇ ਨੇ ਜਦ ਇੱਕਦਮ ਉਹ ਛੱਡ ਦਿੱਤਾ ਜਾਂਦਾ। ਸੋ ਮਾਹਿਰਾਂ ਨੇ ਇਹ ਵੀ ਦੱਸਿਆ ਵੀ ਇਹਨਾਂ ਨੂੰ ਜਿਹੜੀਆਂ ਭਵਿੱਖਬਾਣੀਆਂ ਸੀਗੀਆਂ ਮੌਸਮ ਦੀਆਂ, ਉਹ ਜੂਨ ਦੇ ਵਿੱਚੋਂ ਹੀ ਮਿਲਣੀਆਂ ਸ਼ੁਰੂ ਹੋ ਗਈਆਂ ਸੀ ਅਤੇ ਨਾਲ ਇਹ ਵੀ ਸੰਕੇਤ ਮਿਲੇ ਸੀ ਵੀ ਇਸ ਵਾਰੀ ਵਰਖਾ ਵਾ ਜਿਹੜੀ ਉਹ ਕਾਫੀ ਜ਼ਿਆਦਾ ਭਾਰੀ ਉਹ ਹੋਣੀ ਆ। ਪਰ ਸਰਕਾਰ ਨੇ ਇਸ ਚੀਜ਼ ਨੂੰ ਅਣਦੇਖਿਆ ਕੀਤਾ, ਉਹਨਾਂ ਨੇ ਇਸ ਗੱਲ ਨੂੰ ਬਹੁਤਾ ਸੀਰੀਅਸ ਨਹੀਂ ਲਿੱਤਾ, ਜਿਹਦੇ ਕਰਕੇ ਪਿੱਛੇ ਕੁਦਰਤੀ ਆਫਤਾਂ ਸ਼ੁਰੂ ਹੋਈਆਂ ਅਤੇ ਡੈਮਾਂ ਦਾ ਪਾਣੀ ਜਾਂ ਫਲੱਡ ਗੇਟ ਆ ਇੱਕਦਮ ਜਿਹੜੇ ਉਹ ਖੋਲ੍ਹਣੇ ਪੈ ਗਏ। ਜਦੋਂ ਖੋਲ੍ਹਣੇ ਪੈ ਗਏ ਤਾਂ ਪ੍ਰੋਬਲਮ ਕ੍ਰੀਏਟ ਹੋ ਗਈ ਵੀ ਹੜ੍ਹ ਆਏ ਇੱਕਦਮ, ਅਤੇ ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਨੁਕਸਾਨ ਪਹੁੰਚਿਆ ਉਹ ਗੁਰਦਾਸਪੁਰ ਏਰੀਏ ਨੂੰ ਪਹੁੰਚਿਆ, ਹੁਸ਼ਿਆਰਪੁਰ ਨੂੰ ਪਹੁੰਚਿਆ ਅਤੇ ਨਾਲ ਅੰਮ੍ਰਿਤਸਰ ਦੇ ਕਾਫੀ ਏਰੀਆ ਨੂੰ ਵੀ ਜਿਹੜਾ ਇਹ ਨੁਕਸਾਨ ਆ ਪਹੁੰਚਿਆ। ਉੱਨੀ ਸੌ ਅਠਾਸੀ ਦੇ ਵਿੱਚ ਵੀ ਇੱਦਾਂ ਹੀ ਹੋਇਆ ਸੀ। ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਪਾਣੀ ਇੱਕਦਮ ਛੱਡ ਦਿੱਤਾ ਗਿਆ ਸੀ ਤਾਂ ਕਾਫੀ ਜਿਹੜਾ ਨੁਕਸਾਨ ਹੋਇਆ ਸੀ ਇਹਨਾਂ ਏਰੀਆ ਦੇ ਵਿੱਚ, ਅਤੇ ਇਸ ਵਾਰੀ ਵੀ ਇੱਦਾਂ ਹੀ ਹੋਇਆ। ਅਤੇ ਜਦੋਂ ਇੱਕਦਮ ਪਾਣੀ ਛੱਡਿਆ ਗਿਆ ਤਾਂ ਸਿਰਫ ਰਾਵੀ ਦਰਿਆ ਦਾ ਜਿਹੜਾ ਵਾਟਰ ਫਲੋ ਸੀਗਾ ਉਹ ਚੌਦਾਂ ਸੌ ਗਿਆਰਾਂ ਕਿਊਸਿਕ ਹੋ ਗਿਆ ਸੀ, ਜਿਹਦੇ ਕਰਕੇ ਹੀ ਗੁਰਦਾਸਪੁਰ ਅਤੇ ਬਾਕੀ ਨੇੜਲੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਪਾਣੀ ਦਾ ਕਹਿਰ ਦੇਖਣ ਨੂੰ ਮਿਲਿਆ। ਸੋ ਇਹਨੂੰ ਟਾਈਮ ਟੂ ਟਾਈਮ ਰਿਲੀਜ਼ ਕਰਨਾ ਜਿਹੜਾ ਉਹ ਬਹੁਤ ਜ਼ਰੂਰੀ ਹੁੰਦਾ। ਪੰਜਾਬ ਸਰਕਾਰ ਤਿਆਰ ਨਹੀਂ ਸੀ ਪੂਰਾ ਇਸ ਹੜ੍ਹ ਦੇ ਨਾਲ ਨਜਿੱਠਣ ਦੇ ਲਈ। ਇਹਨਾਂ ਨੂੰ ਭਵਿੱਖਬਾਣੀਆਂ ਅਤੇ ਚੇਤਾਵਨੀਆਂ ਤਾਂ ਜ਼ਰੂਰ ਟਾਈਮ ਟੂ ਟਾਈਮ ਮਿਲਦੀਆਂ ਗਈਆਂ, ਪਰ ਇਹਨਾਂ ਨੇ ਤਿਆਰੀ ਨਹੀਂ ਕੀਤੀ, ਇਹਨਾਂ ਨੇ ਬੰਨ੍ਹ ਪੱਕੇ ਨਹੀਂ ਕੀਤੇ, ਇਹਨਾਂ ਅਣਗੌਲਿਆ ਕੀਤਾ ਇਹਨਾਂ ਚੇਤਾਵਨੀਆਂ ਨੂੰ ਵੀ ਕੋਈ ਨਹੀਂ, ਜਦੋਂ ਮੌਕੇ 'ਤੇ ਟਾਈਮ ਆਊਗਾ ਅਸੀਂ ਦੇਖਾਂਗੇ। ਪਰ ਉਹਦਾ ਨਤੀਜਾ ਕੀ ਹੋਇਆ? ਸਿਰਫ ਗੁਰਦਾਸਪੁਰ ਦੇ ਤਿੰਨ ਸੌ ਤੋਂ ਉੱਪਰ ਪਿੰਡ ਸੀਗੇ ਜਿਹੜੇ ਉਹ ਪ੍ਰਭਾਵਿਤ ਹੋਏ ਅਤੇ ਬਾਕੀ ਕਈ ਜਗ੍ਹਾ ਬਹੁਤ ਨੁਕਸਾਨ ਹੋਇਆ ਅਤੇ ਬਾ ਬਿਮਾਰੀ ਫੈਲੂਗੀ, ਹੁਣ ਡੇਂਗੂ ਹੋਊਗਾ, ਹੋਰ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਉੱਥੇ ਉਹ ਹੋਣ ਦੀ ਸੰਭਾਵਨਾ ਵਾ ਜਿਹੜੀ ਹੈਗੀ ਆ। ਪਰ ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹ ਗਏ, ਇਹ ਚੰਗੀ ਗੱਲ ਆ। ਅਤੇ ਸਰਕਾਰ ਨੇ ਇਸ ਵਾਰੀ ਨਹੀਂ ਸਾਥ ਦਿੱਤਾ ਪੰਜਾਬੀਆਂ ਦਾ, ਹੁਣ ਭਾਵੇਂ ਦੇ ਦੇਣਗੇ, ਚਲੋ ਸਾਰਾ ਕੁਛ ਹੋਣ ਤੋਂ ਬਾਅਦ ਅਗਰ ਦਿੱਤਾ ਤਾਂ ਕਾਹਦਾ ਦਿੱਤਾ ਉਹ। ਬਾਕੀ ਕੋਈ ਗੱਲ ਨਹੀਂ, ਸਾਰੇ ਲੱਗੇ ਹੋਏ ਨੇ, ਚੜ੍ਹਦੀ ਕਲਾ 'ਚ ਨੇ। ਤੁਸੀਂ ਵੀਡੀਓਜ਼ ਦੇਖ ਰਹੇ ਹੋ ਵੀ ਆਉਂਦੀਆਂ ਨੇ, ਪਰ ਇਹ ਨੁਕਸਾਨ ਜਿਹੜਾ ਸੀਗਾ ਇਹ ਮਾਹਿਰਾਂ ਦਾ ਮੰਨਣਾ ਵੀ ਇਹ ਰੋਕਿਆ ਜਾ ਸਕਦਾ ਸੀਗਾ, ਜਿੱਥੇ ਪੰਜਾਬ ਸਰਕਾਰ ਨੇ ਜਿਹੜੀ ਆ ਉਹ ਥੋੜ੍ਹੀ ਬਹੁਤ ਅਣਗਹਿਲੀ ਹੈ ਜਿਹੜੀ, ਥੋੜ੍ਹੀ ਬਹੁਤ ਨਹੀਂ ਬਹੁਤ ਜ਼ਿਆਦਾ ਅਣਗਹਿਲੀ ਹੈ ਜਿਹੜੀ ਉਹ ਵਰਤੀ ਆ। ਇੱਥੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਵੀ ਸ਼੍ਰੀ ਭਗਵੰਤ ਮਾਨ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਾਫੀ ਵਾਰ ਜਿਹੜਾ ਵਾ ਉਹ ਚਿੱਠੀ ਲਿਖੀ ਅਤੇ ਯਾਦ ਕਰਾਇਆ ਵੀ ਸਾਡਾ ਜਿਹੜਾ ਹੜ੍ਹਾਂ ਦਾ ਮੁਆਵਜ਼ਾ ਜਾਂ ਕੁਦਰਤੀ ਆਫਤਾਂ ਦਾ ਮੁਆਵਜ਼ਾ ਵਾ ਉਹ ਵਧਾ ਕੇ ਸੱਠ ਹਜ਼ਾਰ ਕਰੋੜ ਜਿਹੜਾ ਹੈਗਾ ਉਹ ਰਿਲੀਜ਼ ਕੀਤਾ ਜਾਵੇ। ਉਹਦੇ ਵਿੱਚ ਕਾਫੀ ਜਿਹੜਾ ਫੰਡਸ ਪੰਜਾਬ ਸਰਕਾਰ ਦਾ ਰਿਜ਼ਰਵ ਉੱਥੇ ਪਿਆ ਵਾ ਅਤੇ ਉਹਦੀ ਮੰਗ ਵੀ ਕੀਤੀ, ਪਰ ਆਪਸੀ ਤਾਲਮੇਲ ਸਹੀ ਨਾ ਹੋਣ ਕਰਕੇ ਜਿਹੜਾ ਫੰਡ ਆ ਟਾਈਮ 'ਤੇ ਰਿਲੀਜ਼ ਨਹੀਂ ਹੋਇਆ। ਰਾਹਤ ਲਈ ਉਪਰਾਲੇ ਚੱਲ ਰਹੇ ਨੇ, ਉਹਨਾਂ ਦੇ ਵਿੱਚ ਕਾਫੀ ਜਿਹੜੀ ਆ ਉਹ ਦੇਰੀ ਹੋਈ ਆ। ਆਪ ਗੌਰਮੈਂਟ ਸਿੱਧਾ ਸਿੱਧਾ ਨਿਸ਼ਾਨਾ ਬਣਾ ਰਹੀ ਆ ਸੈਂਟਰ ਨੂੰ ਵੀ ਸੈਂਟਰ ਨੇ ਫੰਡ ਆ ਜਿਹੜੇ ਟਾਈਮ ਸਿਰ ਨਹੀਂ ਰਿਲੀਜ਼ ਕੀਤੇ ਅਤੇ ਜਿਹਦੇ ਕਰਕੇ ਇਹ ਜਿਹੜੀ ਸਥਿਤੀ ਆ ਉਹ ਹੋਰ ਗੰਭੀਰ ਹੋ ਗਈ ਆ। ਇਸੇ ਤਰ੍ਹਾਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੇ ਤਾਂ ਸਿੱਧਾ ਹੀ ਇਲਜ਼ਾਮ ਲਗਾਤਾ ਸੀਗਾ ਪ੍ਰਧਾਨ ਮੰਤਰੀ ਜੀ 'ਤੇ, ਕਿਉਂਕਿ ਪ੍ਰਧਾਨ ਮੰਤਰੀ ਨੇ ਪਹਿਲਾਂ ਕੋਈ ਵੀ ਆਫਤ ਦੇ ਨਾਲ ਰਿਲੇਟਡ ਆ ਜਿਹੜਾ ਮੈਸੇਜ ਨਹੀਂ ਕੀਤਾ, ਕੋਈ ਟਵੀਟ ਨਹੀਂ ਕੀਤਾ। ਉਹ ਤੁਸੀਂ ਦੇਖਿਆ ਹੀ ਆ ਵੀ ਪ੍ਰਧਾਨ ਮੰਤਰੀ ਜੀ ਨੇ ਅਫਗਾਨਿਸਤਾਨ ਦੇ ਭੂਚਾਲ ਦੇ ਉੱਪਰ ਤਾਂ ਪਹਿਲਾਂ ਟਵੀਟ ਕਰਤਾ, ਪਰ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ, ਸਥਿਤੀ ਨਾਜ਼ੁਕ ਹੋਈ, ਤਾਂ ਕੋਈ ਵੀ ਟਵੀਟ ਓਫੀਸ਼ੀਅਲੀ ਉਹਨਾਂ ਦਾ ਨਹੀਂ ਆਇਆ ਅਤੇ ਪੰਜਾਬੀਆਂ ਦੇ ਨਾਲ ਪਤਾ ਨਹੀਂ ਕਿਸ ਕਿਸਮ ਦਾ ਇਹ ਵਿਤਕਰਾ ਸੈਂਟਰ ਨੇ ਦਿਖਾਇਆ। ਇੱਕ ਜਿਹੜਾ ਹੋਰ ਕਾਰਨ ਆ ਨਿਕਲ ਕੇ ਸਾਹਮਣੇ ਆ ਰਿਹਾ ਵੀ ਜਿੰਨਾ ਵੀ ਇਨਫਰਾਸਟਰਕਚਰ ਬਣਿਆ ਵਾ, ਜੋ ਵੀ ਡਿਵੈਲਪਮੈਂਟ ਹੋਈਆਂ, ਵੀ ਇਹ ਜਿਹੜੀਆਂ ਹੋਈਆਂ ਨੇ ਦਰਿਆਵਾਂ ਦੀ ਜ਼ਮੀਨ ਦੇ ਵਿੱਚ ਹੋਈਆਂ ਨੇ ਜਾਂ ਦਰਿਆ ਦੇ ਨਾਲ ਹੜ੍ਹ ਇਫੈਕਟਡ ਏਰੀਆ ਦੇ ਵਿੱਚ ਕੰਸਟਰਕਸ਼ਨ ਕੰਮ ਹੋਇਆ ਅਤੇ ਦਰਿਆਵਾਂ ਨੂੰ ਆਪਣਾ ਜਿਹੜਾ ਰਾਹ ਲੱਭਣ ਦੇ ਵਿੱਚ ਮੁਸ਼ਕਿਲ ਆਉਂਦੀ ਆ। ਜਦੋਂ ਹੁਣ ਕਿਸੇ ਪਾਣੀ ਦੇ ਵਹਾਅ ਦੇ ਵਿੱਚ ਕੋਈ ਆਪਾਂ ਬਿਲਡਿੰਗ ਖੜ੍ਹੀ ਕਰ ਦਾਂਗੇ ਤਾਂ ਪਾਣੀ ਨੇ ਜ਼ੋਰ ਮਾਰ ਕੇ ਉਹ ਵਹਾ ਕੇ ਲੈ ਜਾਣੀਆਂ ਨੇ। ਸੋ ਇਹ ਲੋਕਾਂ ਦਾ ਕਹਿਣਾ ਸੀ ਵੀ ਇਹ ਆਲਰੇਡੀ ਫਲੱਡ ਇਫੈਕਟਡ ਏਰੀਆ ਸੀ ਜਿੱਥੇ ਕੰਸਟਰਕਸ਼ਨ ਹੋਈ ਆ ਅਤੇ ਜਿਸ ਕਰਕੇ ਇਹ ਨੁਕਸਾਨ ਇੰਨਾ ਜ਼ਿਆਦਾ ਹੋਇਆ। ਅਤੇ ਪਹਾੜਾਂ ਦੇ ਵਿੱਚ ਵੀ ਤੁਸੀਂ ਦੇਖਿਆ ਮਾਈਨਿੰਗਸ ਹੋ ਰਹੀਆਂ ਨੇ, ਸੁਰੰਗਾਂ ਬਣ ਰਹੀਆਂ ਨੇ, ਰੋਡਸ ਬਣ ਰਹੀਆਂ ਨੇ, ਪਹਾੜਾਂ ਨੂੰ ਕੱਟਿਆ ਜਾ ਰਿਹਾ, ਬਲਾਸਟ ਕੀਤੇ ਜਾ ਰਹੇ ਨੇ ਅਤੇ ਉਹ ਵੀ ਕਾਰਨ ਬਣ ਰਹੀਆਂ ਨੇ ਲੈਂਡਸਲਾਈਡ ਦਾ। ਹੁਣ ਗੱਲ ਕਰੀਏ ਵੀ ਉੱਨੀ ਸੌ ਅਠਾਸੀ ਤੋਂ ਲੈ ਕੇ ਉਸ ਤੋਂ ਪਹਿਲਾਂ ਵੀ ਹੜ੍ਹ ਆਉਂਦੇ ਨੇ ਪੰਜਾਬ ਦੇ ਵਿੱਚ, ਹੜ੍ਹ ਆਉਂਦੇ ਰਹੇ ਨੇ, ਵੀ ਜਦੋਂ ਤੋਂ ਹੜ੍ਹ ਸ਼ੁਰੂ ਹੋਏ ਨੇ ਜਾਂ ਸਰਕਾਰਾਂ ਜਦੋਂ ਦੀਆਂ ਐਕਟਿਵ ਹੋਈਆਂ ਨੇ ਪੰਜਾਬ ਦੇ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ ਹੜ੍ਹਾਂ ਨੂੰ ਰੋਕਣ ਦੇ ਵਿੱਚ ਇਹ ਫੇਲ ਹੀ ਹੋਏ ਨੇ। ਰੋਕਣ ਦੀ ਬਜਾਏ ਉਹਨਾਂ ਨੂੰ ਕੰਟਰੋਲ ਵੀ ਨਹੀਂ ਕਰ ਸਕੇ। ਹਰ ਸਾਲ ਕੋਈ ਨਾ ਕੋਈ ਜਿਹੜੀ ਸਥਿਤੀ ਆ ਉਹ ਗੰਭੀਰ ਬਣਦੀ ਆ। ਉੱਨੀ ਸੌ ਅਠਾਸੀ ਦਾ ਜਿਹੜਾ ਫਲੱਡ ਆ ਉਹ ਸਭ ਤੋਂ ਵੱਡਾ ਕਿਹਾ ਜਾ ਰਿਹਾ, ਪਰ ਜਿਹੜਾ ਹੁਣ ਅੰਦਾਜ਼ਾ ਲਗਾਇਆ ਜਾ ਰਿਹਾ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਿਹੜਾ ਫਲੱਡ ਆ ਉਹ ਉਹਦੇ ਆਸ-ਪਾਸ ਹੋਊਗਾ ਜਾਂ ਉਸ ਤੋਂ ਉੱਪਰ ਹੋਊਗਾ। ਜੋ ਇੰਨਾ ਬੁਰਾ ਹਾਲ ਹੈਗਾ। ਅਤੇ ਸਰਕਾਰਾਂ ਨੂੰ ਬਥੇਰੇ ਉਪਰਾਲੇ ਮਾਹਿਰ ਦੱਸਦੇ ਨੇ, ਟਾਈਮ ਟੂ ਟਾਈਮ ਦੱਸਦੇ ਨੇ ਵੀ ਆਪਣੇ ਦਰਿਆਵਾਂ ਦੀ ਸਫਾਈ ਕਰਕੇ ਰੱਖੋ ਅਤੇ ਆਪਣੇ ਵਿੱਤੀ ਜਿਹੜੇ ਹਾਲਾਤ ਨੇ ਉਹ ਸੰਭਾਲ ਕੇ ਰੱਖੋ। ਫਰੀ ਚੀਜ਼ਾਂ ਕਰਨ ਦੇ ਨਾਲ ਹੱਲ ਨਹੀਂ ਹੁੰਦੇ। ਤੁਸੀਂ ਲੋਕਾਂ ਨੂੰ ਫਰੀ ਕਰਕੇ ਆਪਣੇ ਖਜ਼ਾਨੇ ਨੂੰ ਖਾਲੀ ਕਰ ਰਹੇ ਹੋ, ਜਿਹਦੇ ਕਰਕੇ ਬਾਕੀ ਚੀਜ਼ਾਂ ਨੂੰ ਜਿਹੜਾ ਇਗਨੋਰ ਕੀਤਾ ਜਾ ਰਿਹਾ ਵਾ, ਉਹਦੇ ਕਰਕੇ ਵੀ ਇਹ ਕਾਰਨ ਬਣਦੇ ਨੇ ਫਲੱਡਾਂ ਦੇ ਜਾਂ ਕਿਸੇ ਐਮਰਜੈਂਸੀ ਦੇ। ਕੱਲ੍ਹ ਨੂੰ ਹੋਰ ਕੋਈ ਵੀ ਦੁਰਘਟਨਾ ਰੱਬ ਨਾ ਕਰੇ ਹੋਵੇ ਤਾਂ ਫਿਰ ਆਪਾਂ ਫਿਰ ਸੈਂਟਰ ਵੱਲ ਮੂੰਹ ਕਰਾਂਗੇ। ਫਿਰ ਇਕੱਲੀ ਆਪ ਗੌਰਮੈਂਟ ਦਾ ਇਹ ਨਹੀਂ ਹੈਗਾ, ਇਹਦੇ ਵਿੱਚ ਸਾਰੀਆਂ ਗੌਰਮੈਂਟਾਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਆਈਆਂ ਨੇ, ਕਿਸੇ ਨੇ ਵੀ ਇਸ ਚੀਜ਼ ਨੂੰ ਬਹੁਤਾ ਗੰਭੀਰ ਨਹੀਂ ਲਿੱਤਾ। ਇਹਨਾਂ ਨੂੰ ਚੇਤਾਵਨੀਆਂ ਟਾਈਮ ਟੂ ਟਾਈਮ ਮਿਲਦੀਆਂ ਰਹੀਆਂ। ਜੇ ਕੰਸਟਰਕਸ਼ਨ ਹੋਊਗੀ, ਡਿਵੈਲਪਮੈਂਟ ਹੋਊਗੀ, ਜੰਗਲ ਕੱਟੇ ਜਾਣਗੇ ਤਾਂ ਕਲਾਈਮੇਟ ਚੇਂਜ ਵੀ ਆ ਜਿਹੜਾ ਉਹ ਹੋਊਗਾ। ਕਲਾਈਮੇਟ ਚੇਂਜ ਆ ਜਿਹੜਾ ਉਹ ਉੱਤਰਾਖੰਡ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਦੇ ਵਿੱਚ ਜਦੋਂ ਹੁੰਦਾ, ਭਾਰੀ ਵਰਖਾ ਹੁੰਦੀ ਆ, ਤਾਂ ਆਪਾਂ ਉਸ ਹਿਸਾਬ ਨਾਲ ਤਿਆਰੀਆਂ ਨਹੀਂ ਕਰਦੇ ਜਿਹੜੀਆਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ। ਟਾਈਮ ਤੋਂ ਪਹਿਲਾਂ ਪ੍ਰਿਪੇਅਰ ਹੋਣਾ ਚਾਹੀਦਾ। ਜਦੋਂ ਮੌਕੇ 'ਤੇ ਸਾਰਾ ਕੁਝ ਹੋਣਾ ਸ਼ੁਰੂ ਹੋ ਜਾਂਦਾ ਤਾਂ ਆਪਾਂ ਉਦੋਂ ਨੀਂਦ ਦੇ ਵਿੱਚ ਉੱਠਦੇ ਹਾਂ, ਪਰ ਇਹ ਆਪਾਂ ਨੂੰ ਪਹਿਲਾਂ ਹੀ ਕਰ ਲੈਣਾ ਚਾਹੀਦਾ। ਸਰਕਾਰਾਂ ਨੂੰ ਚਾਹੀਦਾ ਵਾ ਵੀ ਹੁਣ ਜਿਹੜਾ ਆਉਣ ਵਾਲਾ ਸਮਾਂ, ਆਉਣ ਵਾਲੇ ਟਾਈਮ ਦੇ ਵਿੱਚ ਅਗਰ ਹੜ੍ਹ ਦਾ ਕੋਈ ਸੰਭਾਵਨਾ ਬਣਦੀ ਆ ਜਾਂ ਤੁਹਾਨੂੰ ਪਤਾ ਚੱਲਦਾ ਵੀ ਆਹ ਕੁਛ ਹੋ ਸਕਦਾ, ਤਾਂ ਆਪਣੇ ਦਰਿਆਵਾਂ ਨੂੰ, ਨਹਿਰਾਂ ਨੂੰ ਉਸ ਹਿਸਾਬ ਨਾਲ ਪਹਿਲਾਂ ਹੀ ਮੈਨੇਜ ਕਰੋ। ਵਾਟਰ ਸਿਸਟਮ ਨੂੰ ਪਹਿਲਾਂ ਹੀ ਸਹੀ ਤਰੀਕੇ ਨਾਲ ਬਣਾ ਕੇ ਰੱਖੋਗੇ, ਉਹਨੂੰ ਮੈਨੇਜ ਕਰਕੇ ਰੱਖੋਗੇ ਤਾਂ।
ਇੰਨਾ ਨੁਕਸਾਨ ਕਦੇ ਵੀ ਨਹੀਂ ਹੋਊਗਾ। ਸੋ ਅਚਾਨਕ ਪਾਣੀ ਛੱਡਣਾ, ਇਤਿਹਾਸਕ ਜਿਹੜੀਆਂ ਤੁਸੀਂ ਘਟਨਾਵਾਂ ਦੇਖ ਸਕਦੇ ਹੋ, ਉੱਨੀ ਸੌ ਅਠਾਸੀ ਦੇ ਵਿੱਚ ਵੀ ਪਹਿਲਾਂ ਪਾਣੀ ਨਹੀਂ ਛੱਡੇਗਾ ਤਾਂ ਇੱਕਦਮ ਬਿਨਾਂ ਦੱਸੇ ਲੋਕਾਂ ਨੂੰ ਛੱਡ ਦਿੱਤਾ ਗਿਆ, ਜਿਹਦੇ ਕਰਕੇ ਕਈ ਲੋਕਾਂ ਦੀ ਜਾਨ ਵੀ ਗਈ ਆ। ਕਈ ਪਿੰਡ ਜਿਹੜੇ ਨੇ ਉਹ ਪੱਚੀ ਸੌ ਦੇ ਪਿੰਡ ਆਸ-ਪਾਸ ਦੱਸੇ ਜਾਂਦੇ ਨੇ ਵੀ ਉਹ ਫਲੱਡ ਨੇ ਇਫੈਕਟਡ ਕੀਤੇ ਸੀ, ਚੌਂਤੀ ਲੱਖ ਲੋਕ ਪ੍ਰਭਾਵਿਤ ਕੀਤੇ ਸੀ। ਅਤੇ ਹਰ ਸਾਲ ਇੱਦਾਂ ਹੀ ਹੁੰਦਾ। ਦੋ ਹਜ਼ਾਰ ਤੇਈ ਦੇ ਵਿੱਚ ਤੁਹਾਨੂੰ ਪਤਾ ਘੱਗਰ ਦਾ ਕਹਿਰ ਸੀ, ਘੱਗਰ ਦੇ ਰਡਾਰ ਦੇ ਵਿੱਚ ਜਿਹੜੀ ਡਿਵੈਲਪਮੈਂਟ ਕੀਤੀ ਗਈ ਅਤੇ ਉਹ ਕਾਫੀ ਜ਼ਿਆਦਾ ਲੋਕ ਨੁਕਸਾਨ ਹੋਇਆ ਲੋਕਾਂ ਦਾ। ਦੋ ਹਜ਼ਾਰ ਉੱਨੀ ਦੇ ਵਿੱਚ ਹੜ੍ਹ ਆਏ ਇਸੇ ਤਰੀਕੇ ਨਾਲ। ਦੋ ਹਜ਼ਾਰ ਅੱਠ ਦੇ ਵਿੱਚ ਵੀ ਚੇਤਾਵਨੀਆਂ ਦਿੱਤੀਆਂ ਨੇ ਸਰਕਾਰਾਂ ਨੂੰ ਵੀ ਆਹ ਕੁਛ ਹੋ ਸਕਦਾ, ਤੁਸੀਂ ਇਹਨਾਂ ਨੂੰ ਬਚਾਓ, ਆਪਣੇ ਲੋਕਾਂ ਨੂੰ ਬਚਾਓ, ਪਰ ਸਰਕਾਰ ਇਹਨਾਂ ਚੀਜ਼ਾਂ ਨੂੰ ਅਣਦੇਖਿਆ ਕਰਦੀ ਹੈ। ਉਹਦੇ ਕਰਕੇ ਹੀ ਜਿਹੜਾ ਇੰਨਾ ਵੱਡਾ ਨੁਕਸਾਨ ਹੁੰਦਾ। ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰੇ ਭੱਜੇ ਫਿਰਦੇ ਨੇ, ਨੱਠੇ ਫਿਰਦੇ ਨੇ, ਸਾਰੇ ਆਪੋ ਆਪਣੇ ਵਾਅਦੇ ਕਰਦੇ ਨੇ, ਪਰ ਐਟ the and ਜਦੋਂ ਨੁਕਸਾਨ ਹੋ ਜਾਂਦਾ, ਵੱਡੀ ਘਟਨਾ ਹੋ ਜਾਂਦੀ ਹੈ, ਤਾਂ ਕੋਈ ਨੇੜੇ ਨਹੀਂ ਖੜ੍ਹਦਾ, ਸਭ ਫੋਟੋਆਂ ਖਿਚਾਉਣ ਲਈ ਜਾਂਦੇ ਨੇ। ਸੋ ਅਜਿਹੇ ਹਾਲਾਤ ਨੇ ਪੰਜਾਬ ਦੇ ਵਿੱਚ ਮੌਜੂਦਾ ਸਥਿਤੀ ਦੇ। ਇਹ ਸਾਰੀਆਂ ਚੀਜ਼ਾਂ ਰੋਕੀਆਂ ਜਾ ਸਕਦੀਆਂ ਸੀ ਅਗਰ ਆਪਾਂ ਪਹਿਲਾਂ ਹੀ ਪ੍ਰੋ ਐਕਟਿਵ ਹੁੰਦੇ, ਤਿਆਰ ਹੁੰਦੇ। ਪਰ ਹੁਣ ਸਰਕਾਰ ਦੇ ਕੰਮ ਸਰਕਾਰ ਜਾਣੇ, ਖਜ਼ਾਨਾ ਖਾਲੀ ਆ ਜਾਂ ਕੋਈ ਹੋਰ ਤਾਲਮੇਲ ਨਹੀਂ ਬਹਿ ਰਿਹਾ ਸੈਂਟਰ ਦੇ ਨਾਲ, ਕਈ ਕਾਰਨ ਹੋ ਸਕਦੇ ਨੇ ਸਰਕਾਰ ਦੇ ਇੰਟਰਨਲ, ਸਰਕਾਰਾਂ ਨੂੰ ਪਤਾ ਨਹੀਂ ਕੀ ਨੇ, ਪਰ ਇਹ ਚੀਜ਼ਾਂ ਮੰਨਿਆ ਜਾਂਦਾ ਵੀ ਰੋਕੀਆਂ ਜਾ ਸਕਦੀਆਂ ਸੀ, ਜੋ ਨਹੀਂ ਰੋਕੀਆਂ ਗਈਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਰ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਬਾਕੀ ਆਪਣੀ ਰਾਏ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ।